ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਚੱਲ ਰਿਹਾ ਹੋਵੇ, ਕੋਈ ਬਿਪਤਾ ਦੀ ਘੜੀ ਹੋਵੇ, ਕੋਈ ਸੰਕਟ ਆ ਗਿਆ ਹੋਵੇ, ਤਾਂ ਉਸ ਮਾੜੇ ਸਮੇਂ ਦੇ ਵਿੱਚੋਂ ਬਾਹਰ ਕਿੰਜ ਨਿਕਲਣਾ ਹੈ ਅਤੇ ਮਾੜੇ ਸਮੇਂ ਨੂੰ ਚੰਗੇ ਸਮੇਂ ਦੇ ਵਿੱਚ ਕਿੰਜ ਬਦਲਣਾ ਹੈ। ਇਸ ਲਈ ਸਾਨੂੰ ਸਾਡੇ ਪੰਜਵੇਂ ਪਾਤਸ਼ਾਹ ਜੀ ਨੇ ਇਹ ਯੁਕਤੀ ਦੱਸੀ ਹੈ। ਪੰਜਵੇਂ ਪਾਤਸ਼ਾਹ ਨੇ ਸਾਨੂੰ ਚਾਰ ਕੰਮ ਕਰਨ ਨੂੰ ਕਿਹਾ ਹੈ, ਜਿਨ੍ਹਾਂ ਕੰਮਾਂ ਨੂੰ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਏ ਮਾੜੇ ਸਮੇਂ ਨੂੰ ਚੰਗੇ ਸਮੇਂ ਦੇ ਵਿੱਚ ਬਦਲ ਸਕਦੇ ਹਾਂ। ਗੁਰੂ ਦਾ ਭਰੋਸਾ ਹੈ, ਗੁਰੂ ਦੇ ਬਚਨ ਹਨ, ਤਾਂ ਜੋ ਵੀ ਮਨੁੱਖ ਇਹਨਾਂ ਬਚਨਾਂ ਨੂੰ ਕਮਾ ਲੈਂਦੇ ਹਨ, ਉਹ ਆਪਣੀ ਜ਼ਿੰਦਗੀ ਦੇ ਸਾਰੇ ਸੁੱਖ ਪਾਉਂਦੇ ਹਨ। ਤਾਂ ਉਹ ਕਿਹੜੇ ਬਚਨ ਹਨ, ਕਿਹੜੇ ਚਾਰ ਕੰਮ ਹਨ ਜੋ ਕਰਕੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆਉਣੀ ਹੈ। ਸੰਗਤ ਜੀ, ਇਸੇ ਵਿਸ਼ੇ ਤੇ ਸਾਡੀ ਅੱਜ ਦੀ ਵੀਡੀਓ ਹੈ, ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਅਤੇ ਜੋ ਸਾਡੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਸਮਝਾਇਆ ਹੈ, ਮੱਤ ਦਿੱਤੀ ਹੈ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾਉਣਾ ਹੈ। ਤਾਂ ਪੰਜਵੇਂ ਪਾਤਸ਼ਾਹ ਜੀ ਦੀ ਕਿਰਪਾ ਹਰ ਵੇਲੇ ਸਾਡੇ ਉੱਤੇ ਬਣੀ ਰਹੇਗੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਹਨ ਕਿ ਜਦੋਂ ਵੀ ਮਾੜਾ ਸਮਾਂ ਆਉਂਦਾ ਹੈ ਤਾਂ ਮਾੜੇ ਸਮੇਂ ਦੇ ਵਿੱਚ ਜੇਕਰ ਚਿੰਤਾ ਕਰਨ ਦੀ ਬਜਾਏ ਮਾਲਕ ਦਾ ਚਿੰਤਨ ਕੀਤਾ ਜਾਵੇ ਤਾਂ ਉਹ ਮਾੜਾ ਸਮਾਂ ਛੇਤੀ ਕੱਟਿਆ ਜਾਂਦਾ ਹੈ। ਕਿਉਂਕਿ ਹੁਣ ਦੇਖੋ, ਜਨਮ ਲਿਆ ਹੈ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਮੌਤ ਵੀ ਆਵੇਗੀ, ਪਰ ਇਹ ਜਨਮ ਤੇ ਮੌਤ ਦੇ ਵਿੱਚ ਵਿਚਾਲੇ ਵਾਲਾ ਸਮਾਂ ਹੈ, ਇਹ ਚੁਣੌਤੀਆਂ ਭਰਿਆ, ਮੁਸ਼ਕਲਾਂ ਅਤੇ ਕਠਿਨਾਈਆਂ ਦੇ ਨਾਲ ਭਰਿਆ ਹੋਇਆ ਹੈ। ਇਸ ਸਮੇਂ ਨੂੰ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ, ਖੇੜੇ ਦੇ ਵਿੱਚ ਰਹਿ ਕੇ ਕੱਟਿਆ ਜਾ ਸਕਦਾ ਹੈ। ਜਿਨ੍ਹਾਂ ਦੇ ਸਿਰ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਹੁੰਦਾ ਹੈ, ਤਾਂ ਬਸ ਉਹੀ ਹੱਥ, ਉਹੀ ਜੁਗਤੀ ਸਾਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਮਝਾਈ ਹੈ। ਇੱਦਾਂ ਕਹਿੰਦੇ ਹਨ ਕਿ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਇੱਕ ਪਾਤਸ਼ਾਹ ਜੀ ਦਾ ਪਿਆਰਾ ਸਿੱਖ ਆਇਆ, ਜਿਸ ਨੇ ਕਿ ਵਪਾਰ ਕਰਨ ਦੇ ਲਈ ਪਰਦੇਸ ਦੇ ਵਿੱਚ ਜਾਣਾ ਸੀ, ਤੇ ਉਹ ਸਿੱਖ ਨੇ ਅੱਜ ਪੰਜਵੇਂ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ, ਮੈਂ ਪਰਦੇਸ ਦੇ ਵਿੱਚ ਜਾ ਰਿਹਾ ਹਾਂ, ਮੁਗਲਾਂ ਦੇ ਰਾਜ ਦੇ ਵਿੱਚ ਜਾ ਰਿਹਾ ਹਾਂ, ਬੇਗਾਨੇ ਨਗਰ ਦੇ ਵਿੱਚ ਜਾ ਰਿਹਾ ਹਾਂ। ਪਾਤਸ਼ਾਹ, ਮਨ ਦੇ ਵਿੱਚ ਬੜਾ ਡਰ ਹੈ, ਉੱਥੇ ਜੇ ਕੋਈ ਸੰਕਟ ਦੀ ਘੜੀ ਆ ਗਈ, ਕੋਈ ਮਾੜਾ ਸਮਾਂ ਆ ਗਿਆ ਤੇ ਮੇਰਾ ਕੌਣ ਸਾਥ ਦੇਵੇਗਾ? ਅਤੇ ਪਾਤਸ਼ਾਹ, ਵਪਾਰ ਕਰਨ ਜਾ ਰਿਹਾ ਹਾਂ, ਕਈ ਤਰ੍ਹਾਂ ਦੇ ਮਨ ਦੇ ਵਿੱਚ ਸਵਾਲ ਨੇ ਕਿ ਕਿਤੇ ਘਾਟਾ ਹੀ ਨਾ ਪੈ ਜਾਵੇ, ਕਿਤੇ ਮੈਨੂੰ ਕੋਈ ਨੁਕਸਾਨ ਹੀ ਨਾ ਝੱਲਣਾ ਪੈ ਜਾਵੇ। ਪਾਤਸ਼ਾਹ, ਮੇਰੀ ਇਹ ਜਿਹੜੀ ਚਿੰਤਾ ਹੈ ਇਹ ਦੂਰ ਕਰੋ। ਤੇ ਕਹਿੰਦੇ ਪੰਜਵੇਂ ਪਾਤਸ਼ਾਹ ਜੀ ਨੇ ਉਸ ਵੇਲੇ ਉਸ ਆਪਣੇ ਪਿਆਰੇ ਸਿੱਖ ਨੂੰ ਬਚਨ ਕੀਤੇ। ਪਾਤਸ਼ਾਹ ਕਹਿੰਦੇ ਕਿ ਤੂੰ ਦੇਸ਼ ਜਾਂ ਪਰਦੇਸ ਜਾ, ਜਿੱਥੇ ਮਰਜ਼ੀ ਜਾ, ਜਿੱਥੇ ਵੀ ਜਾਵੇਂਗਾ ਅੱਜ ਤੋਂ ਇਹ ਚਾਰ ਬਚਨ ਯਾਦ ਰੱਖੀਂ, ਇਹ ਚਾਰ ਗੱਲਾਂ ਪੱਲੇ ਨਾਲ ਬੰਨ੍ਹ ਲੈ। ਜੇਕਰ ਇਹ ਚਾਰ ਕੰਮ ਕਰੇਂਗਾ ਤੇ ਜਿਸ ਕੰਮ ਨੂੰ ਵੀ ਹੱਥ ਪਾਵੇਂਗਾ, ਗੁਰੂ ਨਾਨਕ ਪਾਤਸ਼ਾਹ ਜੀ ਉਸੇ ਕੰਮ ਦੇ ਵਿੱਚ ਬਰਕਤਾਂ ਪਾ ਦੇਣਗੇ। ਤੇਰੇ ਉੱਤੇ ਕੋਈ ਵੀ ਔਖੀ ਘੜੀ, ਕੋਈ ਬਿਪਤਾ ਨਹੀਂ ਆਵੇਗੀ। ਪਹਿਲੀ ਗੱਲ ਤਾਂ ਆਵੇਗੀ ਹੀ ਨਹੀਂ, ਜੇ ਕਿਤੇ ਆ ਹੀ ਗਈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰ ਲਵੀਂ, ਉਸੇ ਵੇਲੇ ਤੇਰੀ ਉਹ ਬਿਪਤਾ ਦੀ ਘੜੀ, ਉਹ ਮੁਸ਼ਕਲ ਦੀ ਘੜੀ ਟਲ ਜਾਵੇਗੀ। ਕਹਿੰਦੇ ਪਾਤਸ਼ਾਹ ਨੇ ਉਹਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਕੰਮ ਅੰਮ੍ਰਿਤ ਵੇਲੇ ਉੱਠਣਾ ਹੈ, ਉਸ ਤੋਂ ਬਾਅਦ ਅੰਮ੍ਰਿਤ ਵੇਲੇ ਉੱਠ ਕੇ japji sahib ਜੀ ਦੀ ਬਾਣੀ ਪੜ੍ਹਨੀ ਹੈ ਅਤੇ ਤੀਸਰਾ ਕੰਮ ਜੋ ਜੋ ਤੂੰ ਕਰ ਲਵੇਂਗਾ, ਕਿਉਂਕਿ ਉਹਦਾ ਜਿਹੜਾ ਕੰਮ ਹੈ ਵਪਾਰ ਸੀ, ਕਰਿਆਨੇ ਦਾ ਸੀ, ਤੇ ਪਾਤਸ਼ਾਹ ਨੇ ਉਹਨੂੰ ਸਮਝਾਇਆ ਕਿ ਕਦੇ ਵੀ ਘੱਟ ਨਹੀਂ ਤੋਲਣਾ, ਸਗੋਂ ਵੱਧ ਤੋਲਣਾ ਹੈ। ਜਿਸ ਪਾਸੋਂ ਸੌਦਾ ਤੋਲ ਕੇ ਦੇਣਾ ਹੈ ਉਹ ਪਲੜਾ ਹਮੇਸ਼ਾ ਨੀਵਾਂ ਰੱਖੀਂ, ਤਾਂ ਤੇਰਾ ਬਰਕਤਾਂ ਦਾ ਘੜਾ ਹਮੇਸ਼ਾ ਭਰਿਆ ਰਹੇਗਾ। ਅਤੇ ਚੌਥਾ ਕੰਮ ਕਿ ਤੇਰੇ ਦਰ ਦੇ ਉੱਤੇ ਕੋਈ ਵੀ ਗਰੀਬ, ਕੋਈ ਵੀ ਲੋੜਵੰਦ ਆਸ ਰੱਖ ਕੇ ਆਵੇ, ਕਦੇ ਵੀ ਉਸ ਨੂੰ ਖਾਲੀ ਨਹੀਂ ਮੋੜਨਾ, ਉਸ ਦੀ ਮਦਦ ਜ਼ਰੂਰ ਕਰਨੀ ਹੈ, ਉਹ ਵੀ ਖਿੜੇ ਮੱਥੇ। ਤੇ ਜੇਕਰ ਤੂੰ ਇਹ ਚਾਰ ਕੰਮ ਕਰੇਂਗਾ ਤੇ ਚਾਰ ਕੰਮ ਤੇਰੀ ਕੀਤੀ ਹੋਈ ਕਮਾਈ ਦੇ ਵਿੱਚ ਬਰਕਤ ਪਾਉਣਗੇ, ਤੇਰੇ ਉੱਤੇ ਕਦੇ ਵੀ ਮਾੜਾ ਸਮਾਂ ਨਹੀਂ ਆਵੇਗਾ, ਕਦੇ ਵੀ ਮੁਸ਼ਕਲ ਨਹੀਂ ਆਵੇਗੀ। ਕਹਿੰਦੇ ਉਸ ਪਿਆਰੇ ਨੇ, ਉਸ ਮਨੁੱਖ ਨੇ ਸੰਤ ਸੱਤ ਬਚਨ ਕਹਿ ਕੇ ਪਰਦੇਸ ਦੇ ਵਿੱਚ ਮੁਗਲਾਂ ਦੇ ਰਾਜ ਦੇ ਵਿੱਚ ਵਪਾਰ ਕਰਨ ਦੇ ਲਈ ਉਹ ਚਲਾ ਗਿਆ। ਕਹਿੰਦੇ ਪਾਤਸ਼ਾਹ ਜੀ ਦੇ ਬਚਨ ਉਸਨੇ ਗਵਾਏ ਨਹੀਂ, ਉਸੇ ਤਰ੍ਹਾਂ ਕੀਤੇ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਉਸ ਨੂੰ ਮਿਲਦੀ ਗਈ। ਕਿਉਂਕਿ ਹੁਣ ਤੁਸੀਂ ਆਪ ਹੀ ਸੋਚੋ ਕਿ ਜਿਹੜਾ ਦੁਕਾਨਦਾਰ ਵੱਧ ਤੋਲ ਕੇ ਦਿੰਦਾ ਹੋਵੇ ਤਾਂ ਉਸ ਦੀ ਦੁਕਾਨ ਦੇ ਉੱਤੇ ਭੀੜ ਲੱਗੇਗੀ, ਸੁਭਾਵਿਕ ਜਿਹੀ ਗੱਲ ਹੈ। ਕਹਿੰਦੇ ਦਿਨਾਂ ਦੇ ਵਿੱਚ ਹੀ ਉਸ ਦਾ ਵਪਾਰ ਕਾਫੀ ਵੱਧ ਗਿਆ, ਉਸ ਦੀ ਇੱਕ ਦੁਕਾਨ ਤੋਂ ਕਾਫੀ ਦੁਕਾਨਾਂ ਬਣ ਗਈਆਂ। ਪਰ ਨਾਲ ਦੀ ਦੁਕਾਨਦਾਰ ਵਾਲਾ ਈਰਖਾ ਕਰਨ ਲੱਗਾ, ਕਿਉਂਕਿ ਇਹ ਈਰਖਾ ਸਾੜਾ ਇਹ ਵੀ ਤਾਂ ਸ਼ੁਰੂ ਤੋਂ ਹੀ ਚੱਲਦਾ ਆਇਆ ਹੈ, ਇਹ ਕੋਈ ਹੁਣ ਤਾਂ ਨਹੀਂ ਹੋਣ ਲੱਗਾ। ਕਹਿੰਦੇ ਉਹ ਨਾਲ ਦੇ ਦੁਕਾਨਦਾਰ, ਨਾਲ ਦੇ ਵਪਾਰੀ ਇਸ ਸਿੱਖ ਦੇ ਨਾਲ ਬੜਾ ਵਿਤਕਰਾ ਕਰਨ ਲੱਗੇ, ਈਰਖਾ ਕਰਨ ਲੱਗੇ ਅਤੇ ਸਭ ਨੇ ਸਲਾਹ ਕੀਤੀ ਕਿਉਂ ਨਾ ਇਸ ਦੀ ਮੁਗਲਾਂ ਦੇ ਪਾਸ ਜਾ ਕੇ ਸ਼ਿਕਾਇਤ ਕੀਤੀ ਜਾਵੇ। ਕਹਿੰਦੇ ਉਹਨਾਂ ਨੇ ਵਿਉਂਤ ਬਣਾਈ, ਕਿਉਂ ਨਾ ਇਸ ਦੇ ਆਪਾਂ ਵੱਟੇ ਬਦਲ ਦਈਏ। ਤੇ ਕਹਿੰਦੇ ਇੰਜ ਹੀ ਉਹਨਾਂ ਨੇ ਕੀਤਾ ਤੇ ਮੌਕਾ ਪਾ ਕੇ ਭਾਈ ਕਟਾਰੂ ਜੀ ਦੇ ਵੱਟੇ ਬਦਲ ਦਿੱਤੇ ਅਤੇ ਕਹਿੰਦੇ ਨਵਾਬ ਦੇ ਕੋਲ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਇਹ ਘੱਟ ਤੋਲਦਾ ਹੈ। ਕਹਿੰਦੇ ਨਵਾਬ ਨੇ ਆਪਣੇ ਕਰਮਚਾਰੀ ਭੇਜੇ, ਸਰਕਾਰੀ ਕਰਮਚਾਰੀ ਆਏ ਅਤੇ ਆ ਕੇ ਭਾਈ ਕਟਾਰੂ ਜੀ ਨੂੰ ਕਹਿਣ ਲੱਗੇ ਕਿ ਤੇਰੀ ਸ਼ਿਕਾਇਤ ਮਿਲੀ ਹੈ, ਤੇਰੇ ਵੱਟੇ ਜਿਹੜੇ ਹਨ ਉਹ ਘੱਟ ਤੋਲਦੇ ਹਨ। ਤੇ ਕਹਿੰਦੇ ਭਾਈ ਸਾਹਿਬ ਕਹਿਣ ਲੱਗੇ ਕਿ ਨਹੀਂ, ਮੈਂ ਤਾਂ ਸਗੋਂ ਵੱਧ ਤੋਲਦਾ ਹਾਂ, ਤੁਸੀਂ ਮੇਰੇ ਵੱਟੇ ਚੈੱਕ ਕਰ ਲਓ।
ਜਦ ਉਹਨੇ ਵੱਟਿਆਂ ਦੇ ਉੱਤੇ ਨਜ਼ਰ ਮਾਰੀ ਤਾਂ ਦੇਖਿਆ ਕਿ ਵੱਟੇ ਤਾਂ ਬਦਲ ਚੁੱਕੇ ਨੇ। ਭਾਈ ਕਟਾਰੂ ਜੀ ਉਸੇ ਵੇਲੇ ਸਮਝ ਗਏ ਕਿ ਮੇਰੇ ਨਾਲ ਚਾਲ ਚੱਲੀ ਗਈ ਹੈ, ਮੈਨੂੰ ਤਾਂ ਫਸਾ ਦਿੱਤਾ ਗਿਆ ਹੈ। ਤਾਂ ਕਹਿੰਦੇ ਉੱਥੇ ਭਾਈ ਕਟਾਰੂ ਜੀ ਨੇ ਬਿਨਾਂ ਦੇਰੀ ਕੀਤੇ ਸਰਕਾਰੀ ਕਰਮਚਾਰੀਆਂ ਨੂੰ ਕਿਹਾ ਕਿ ਤੁਸੀਂ ਆਪਣਾ ਕੰਮ ਕਰੋ, ਤੁਸੀਂ ਸਾਰੇ ਵੱਟੇ ਚੈੱਕ ਕਰੋ, ਪਰ ਮੈਨੂੰ ਨਾ ਬੁਲਾਇਓ। ਤੇ ਸਾਧ ਸੰਗਤ ਜੀ, ਕਹਿੰਦੇ ਸਰਕਾਰੀ ਕਰਮਚਾਰੀ ਇੱਧਰ ਵੱਟੇ ਚੈੱਕ ਕਰਨ ਲੱਗੇ ਤੇ ਇੱਧਰ ਭਾਈ ਕਟਾਰੂ ਜੀ ਇੱਕ ਸਾਈਡ ਦੇ ਉੱਤੇ ਬੈਠ ਕੇ japji sahib ਜੀ ਦੀ ਬਾਣੀ ਪੜ੍ਹਨ ਲੱਗੇ। ਇੱਧਰ japji sahib ਜੀ ਦੀ ਬਾਣੀ ਪੜ੍ਹ ਰਹੇ ਨੇ ਤੇ ਉੱਧਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਬਚਨ ਦੇ ਕੇ ਭੇਜਿਆ ਸੀ, ਉਹ ਸੰਗਤ ਦੇ ਨਾਲ ਬਚਨ ਕਰ ਰਹੇ ਸੀ। ਸੰਗਤ ਦੇ ਵਿੱਚ ਬਚਨ ਕਰਦਿਆਂ ਕਰਦਿਆਂ ਕਿਸੇ ਨੇ ਆ ਕੇ ਇੱਕ ਟਕਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟ ਕੀਤਾ। ਪਾਤਸ਼ਾਹ ਜੀ ਉਹ ਟਕਾ ਆਪਣੀ ਹਥੇਲੀ ਦੇ ਉੱਤੇ ਰੱਖ ਲਿਆ। ਕਦੇ ਇਸ ਹਥੇਲੀ ਤੇ ਕਰਦੇ ਹਨ ਤੇ ਕਦੇ ਉਸ ਹਥੇਲੀ ਤੇ ਕਰਦੇ ਹਨ। ਇਹ ਸਭ ਕੌਤਕ ਦੇਖ ਕੇ ਸਿੱਖ ਬੜੇ ਹੈਰਾਨ ਹੋਏ। ਉਹਨਾਂ ਨੇ ਪੰਜਵੇਂ ਪਾਤਸ਼ਾਹ ਜੀ ਨੂੰ ਪੁੱਛਿਆ ਕਿ ਪਾਤਸ਼ਾਹ ਜੀ, ਤੁਸੀਂ ਤਾਂ ਮਾਇਆ ਵੱਲ ਦੇਖਦੇ ਤੱਕ ਨਹੀਂ, ਅੱਜ ਤੁਹਾਨੂੰ ਇਹ ਟਕਾ ਇੰਨਾ ਕਿਉਂ ਪਸੰਦ ਆ ਗਿਆ ਕਿ ਤੁਸੀਂ ਇਸ ਨੂੰ ਛੱਡ ਹੀ ਨਹੀਂ ਰਹੇ? ਤਾਂ ਪੰਜਵੇਂ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ, ਸਾਡਾ ਇੱਕ ਪਿਆਰਾ ਸਿੱਖ ਮੁਸੀਬਤ ਦੇ ਵਿੱਚ ਹੈ, ਉਸਦੇ ਵੱਟਿਆਂ ਦੇ ਵਿੱਚ ਹੇਰ ਫੇਰ ਕੀਤਾ ਗਿਆ ਹੈ, ਉਸ ਦੇ ਨਾਲ ਬੇਈਮਾਨੀ ਕਰ ਲਈ ਗਈ ਹੈ, ਇਸ ਕਰਕੇ ਅਸੀਂ ਆਪਣੇ ਪਿਆਰੇ ਨੂੰ ਬਚਾ ਰਹੇ ਹਾਂ। ਪਿਆਰਾ ਸਾਨੂੰ ਯਾਦ ਕਰ ਰਿਹਾ ਹੈ ਅਤੇ ਅਸੀਂ ਉਸਦੇ ਵੱਟਿਆਂ ਦੇ ਵਿੱਚ ਫਰਕ ਨਹੀਂ ਆਉਣ ਦੇਣਾ। ਤੇ ਇਸ ਤਰ੍ਹਾਂ ਮੇਰੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਕਟਾਰੂ ਜੀ ਦੀ ਲਾਜ ਰੱਖੀ, ਜਿਸ ਨੇ ਭਰੋਸੇ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਤੇ ਪਾਤਸ਼ਾਹ ਨੇ ਉਸ ਨੂੰ ਉਸ ਦੀ ਬਿਪਤਾ ਦੇ ਵਿੱਚੋਂ ਕੱਢ ਲਿਆ। ਇੰਝ ਹੀ ਮੇਰੇ ਪਾਤਸ਼ਾਹ ਸਾਡੀ ਰੱਖਿਆ ਕਰਦੇ ਹਨ। ਪਰ ਸਾਧ ਸੰਗਤ ਜੀ, ਸਾਡਾ ਹੀ ਭਰੋਸਾ ਕੱਚਾ ਹੁੰਦਾ ਹੈ। ਅਸੀਂ ਦੂਸਰੇ ਪਾਸੇ ਭੱਜਦੇ ਫਿਰਦੇ ਹਾਂ। ਸਾਡੇ ਉੱਤੇ ਕੋਈ ਸੰਕਟ ਆਉਂਦਾ ਹੈ, ਕੋਈ ਮੁਸ਼ਕਲ ਆਉਂਦੀ ਹੈ ਤਾਂ ਅਸੀਂ ਮਨੁੱਖਾਂ ਵੱਲ ਭੱਜਦੇ ਹਾਂ, ਅਸੀਂ ਰਿਸ਼ਤੇਦਾਰਾਂ ਵੱਲ ਭੱਜਦੇ ਹਾਂ, ਅਸੀਂ ਦੋਸਤਾਂ ਮਿੱਤਰਾਂ ਵੱਲ ਭੱਜਦੇ ਹਾਂ ਕਿ ਸਾਡੀ ਮਦਦ ਕਰੋ। ਪਰ ਜੇਕਰ ਗੁਰੂ ਵੱਲ ਭੱਜਾਂਗੇ ਤਾਂ ਫਿਰ ਸਾਨੂੰ ਹੋਰ ਕਿਤੇ ਭੱਜਣ ਦੀ ਲੋੜ ਨਹੀਂ ਪੈਣੀ। ਗੁਰੂ ਨੇ ਸਾਡੀ ਬਿਪਤਾ, ਸਾਡੀ ਮੁਸੀਬਤ ਦਾ ਹੱਲ ਆਪਣੇ ਆਪ ਕਰ ਦੇਣਾ ਹੈ। ਲੋਕ ਆਪ ਚੱਲ ਕੇ ਮਦਦ ਕਰਨ ਦੇ ਲਈ ਆਉਣਗੇ। ਤਾਂ ਇਸ ਕਰਕੇ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਸੰਗਤ ਜੀ ਕਹਿ ਰਹੀ ਹਾਂ, ਗੁਰੂ ਦੇ ਇਹ ਬਚਨ ਕਮਾਉਣੇ ਹਨ। ਇਹ ਬਚਨ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ japji sahib ਜੀ ਦੀ ਬਾਣੀ ਪੜ੍ਹਨੀ ਹੈ। ਕਦੇ ਵੀ ਕਿਸੇ ਦੇ ਨਾਲ ਠੱਗੀ ਨਹੀਂ ਕਰਨੀ, ਬੇਈਮਾਨੀ ਨਹੀਂ ਕਰਨੀ।
ਜੇਕਰ ਜੋ ਵੀ ਵਪਾਰ ਕਰਦੇ ਹੋ, ਉਹ ਕਦੇ ਵੀ ਵਪਾਰ ਦੇ ਵਿੱਚ ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਦੇ ਨਾਲ ਆਪਣਾ ਜੋ ਵੀ ਕਾਰੋਬਾਰ ਹੈ ਉਹ ਕਰਨਾ ਹੈ। ਅਤੇ ਉਸ ਤੋਂ ਬਾਅਦ ਜੇ ਕੋਈ ਗਰੀਬ ਜ਼ਰੂਰਤਮੰਦ ਲੋੜਵੰਦ ਆਵੇ, ਕਦੇ ਵੀ ਉਸ ਨੂੰ ਆਪਣੇ ਘਰ ਤੋਂ ਖਾਲੀ ਨਹੀਂ ਮੋੜਨਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਤੁਹਾਡੇ ਉੱਤੇ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।